ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ 8 ਤੋਂ 10 ਸੰਦ ਸੇਲ ਵਾਸਤੇ ਲੈ ਕੇ ਆਏ ਆ। ਪਹਿਲਾਂ ਗੱਲ ਕਰਦੇ ਆ, ਨਿਊ ਹਾਲੈਂਡ 3630 ਟਰੈਕਟਰ ਹੈ ਜੀ, ਪਲੱਸ ਵਾਲਾ ਮਾਡਲ ਆ, 9 ਦੇ ਲਾਸਟ ਮਹੀਨੇ ਦੇ ਵਿੱਚ ਆਇਆ।
ਉਧਰ ਪਰੇ ਜਾ, ਕਮਰੇ ਵੱਲੇ ਹੋ ਜਾ।
ਅਬਲੂ ਕੋਟਲੀ ਦੇ ਕੋਲੇ ਕੋਠੇ ਆ ਵੀਰਾਂ ਦੇ। 88725 61888, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਰੇਟ 3,90,000 ਰੁਪਏ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ 3600 ਟਰੈਕਟਰ ਵਿਕਾਊ ਆ ਜੀ, 1993 ਮਾਡਲ ਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਫਾਰਮ 60 ਦਾ ਇਹਦਾ ਹਿੱਸਾ ਲੱਗਿਆ ਜੀ। ਨੰਬਰ ਪੰਜਾਬ ਦਾ, ਸੈਦੋ ਕੇ ਪਿੰਡ ਆ ਜੀ ਵੀਰਾਂ ਦਾ। ਰੇਟ ਇਹਦਾ 1,70,000 ਰੁਪਿਆ, 1,70,000 ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਹੋ ਜਾਊਗਾ। 99146 14332, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਵੀਰਾਂ ਦੀ ਬਲਦ ਗੱਡੀ ਵਿਕਾਊ ਆ, ਰੇਟ 7800 ਰੁਪਿਆ। ਨੰਬਰ ਵੀਰਾਂ ਦਾ ਜੀ 88720 25815, 88720 25815 ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਬਲਦ ਗੱਡੀ ਵੀਰਾਂ ਦੀ ਇਹ ਵਿਕਾਊ ਆ। ਅੱਗੇ ਗੱਲ ਕਰਦੇ ਹਾਂ ਜੀ, ਜਗਤਜੀਤ ਕੰਪਨੀ ਦੀ ਤੂੜੀ ਵਾਲਾ ਰੀਪਰ ਵਿਕਾਊ ਆ, 20 ਮਾਡਲ, ਰੇਟ ਆ ਜੀ 2,25,000 ਰੁਪਈਆ ਡਿਮਾਂਡ ਆ। 98143 65114, 98143 65114 ਤੇ ਫੋਨ ਕਰਕੇ ਤੁਸੀਂ ਰੀਪਰ ਬਾਰੇ ਪ੍ਰੋਪਰ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਬਿਲਕੁਲ ਨਵਾਂ ਰੀਪਰ ਵਿਕਾਊ ਹੈ ਜੀ। ਅੱਗੇ ਗੱਲ ਕਰਦੇ ਹਾਂ, ਨਿਊ ਹਾਲੈਂਡ 5500 ਟਰੈਕਟਰ ਵਿਕਾਊ ਆ ਜੀ, 12 ਮਾਡਲ ਆ, 4 ਲੱਖ ਰੁਪਈਆ ਡਿਮਾਂਡ ਕਰਦੇ ਆ ਵੀਰ। ਏਰੀਆ ਤਰਨਤਾਰਨ। 98143 65114, 98143 65114, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਤਜੀਤ ਕੰਪਨੀ ਦਾ ਰੀਪਰ ਤੇ ਨਿਊ ਹਾਲੈਂਡ 5500 ਟਰੈਕਟਰ ਤੇ ਇੱਕ ਵੀਰਾਂ ਕੋਲੇ ਟਰਾਲੀ ਹੈ ਜੀ, ਉਹ ਖਰੀਦ ਸਕਦੇ ਹੋ। ਉਹਦੀ ਵੀਡੀਓ ਵੀ ਵੀਡੀਓ ਦੇ ਵਿੱਚ ਹੈਗੀ ਆ, ਤੁਸੀਂ ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਤੇ ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਰੈਕਟਰ ਤੁਸੀਂ 2 ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਫਾਈਬਰ ਵਾਲੀ ਛਤਰੀ ਟਰੈਕਟਰ ਨੂੰ ਲੱਗੀ ਹੋਈ ਆ, ਪਾਵਰ ਸਟੀਅਰਿੰਗ ਟਰੈਕਟਰ ਹੈ ਜੀ। 12 6 ਦੀ ਟਰਾਲੀ ਆ ਇਹ, ਜਾਲੀ ਵਾਲੀ ਬੈੱਡ ਲੱਗਿਆ ਹੋਇਆ ਜੀ। ਰੇਟ 1.5 ਲੱਖ ਰੁਪਈਆ ਇਹਦੀ ਡਿਮਾਂਡ ਹੈ, ਜਾਲੀ ਪ੍ਰੋਪਰ ਨਾਲ ਮਿਲੂਗੀ। 98143 65114, 98143 65114, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਤਿੰਨੇ ਸੰਦ ਇੱਕੋ ਵੀਰ ਤੋਂ ਖਰੀਦ ਸਕਦੇ ਹੋ ਜੀ।
ਮੱਕੀ ਦਾ ਅਚਾਰ ਵਿਕਾਊ ਆ ਜੀ, 550 ਦੀ ਇੱਕ ਗੱਠ ਆ, ਕੁਆਂਟਲ ਦੀ ਇਹ ਗੱਠ ਹੈ ਜੀ। 550 ਰੁਪਏ ਕੁਆਂਟਲ ਮੱਕੀ ਦਾ ਅਚਾਰ। ਬਹੁਤ ਵਧੀਆ ਘਰ ਦੀ ਮੱਕੀ ਸੀ ਜੀ ਸਾਡੀ। ਜੇ ਕਿਸੇ ਵੀਰ ਭਰਾ ਨੇ ਅਚਾਰ ਲੈਣਾ ਹੋਵੇ ਤਾਂ ਸਾਡੇ ਨੰਬਰ 'ਤੇ ਸੰਪਰਕ ਕਰੋ, 9417148607। ਕੋਠੇ ਅਮਨਗੜ੍ਹ ਧੂੜਕੋਟ ਦੇ ਕੋਲੇ ਸਾਡੀ ਢਾਣੀ ਆ ਜੀ। ਕੋਠੇ ਅਮਨਗੜ੍ਹ ਵਾਲੇ, ਭਲਾਈਆਣਾ, ਧੂੜਕੋਟ, ਬੁੱਟਰ ਸ਼੍ਰੀ ਦੋਦਾ ਕੌਣੀ ਦੇ ਕੋਲੇ ਰਹਿ ਜਾਂਦਾ ਜੀ। ਕੋਠੇ ਅਮਨਗੜ੍ਹ, 550 ਦੀ ਇੱਕ ਗੱਠ ਆ ਜੀ।
ਮੱਕੀ ਦਾ ਵਧੀਆ ਅਚਾਰ ਆ ਜੀ। ਧੰਨਵਾਦ ਜੀ।
ਅੱਗੇ ਗੱਲ ਕਰਦੇ ਹਾਂ ਜੀ, ਮੱਕੀ ਬੈੱਡ ਤੇ ਬੀਜਣ ਵਾਲੀ ਮੱਕੀ ਬਿਜਾਈ ਮਸ਼ੀਨ ਵਿਕਾਊ ਆ। ਨਵੀਂ ਦਾ ਰੇਟ ਆ ਜੀ 95,000 ਰੁਪਈਆ। 2023 ਮਾਡਲ ਆ ਜੀ, ਡਿਸਕਾਂ ਵਾਲੀ ਮਸ਼ੀਨ ਆ ਇਹ। ਸਿਰਫ 50 ਕਿੱਲੇ ਬਿਜਾਈ ਕੀਤੀ ਹੋਈ ਆ। ਰੇਟ 80,000 ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਥੋੜ੍ਹਾ ਬਹੁਤ ਮਾਣ ਤਾਣ ਹੋ ਜੂਗਾ। ਡਿਸਕ ਵਾਲੀ ਮਸ਼ੀਨ ਆ ਜੀ, ਨਵੀਂ ਦਾ ਰੇਟ 95,000 ਰੁਪਈਆ। ਸਹਿਣੇ ਭਦੌੜ ਵਾਲਿਆਂ ਦੀ ਬਣੀ ਹੋਈ ਮਸ਼ੀਨ ਆ, ਬਹੁਤ ਹੀ ਵਧੀਆ ਡਿਸਕਾਂ ਵਾਲੀ ਮਸ਼ੀਨ ਆ ਜੀ। ਡਬਲ ਖੁਰਨੀ ਦੇ ਵਿੱਚ ਦੋ ਖੁਰਨੀਆਂ ਲੱਗੀਆਂ ਜੀ। ਇੱਕ ਵੀਰਾਂ ਕੋਲੇ ਸੋਨਾਲੀਕਾ 750 ਟਰੈਕਟਰ ਹੈ ਜੀ, ਰੇਟ 1,95,000 ਰੁਪਈਆ। ਗਿੱਦੜਬਾਹਾ ਏਰੀਏ ਦੇ ਵਿੱਚ, ਕੋਠੇ ਅਮਨਗੜ੍ਹ ਧੂੜਕੋਟ ਦੋਦਾ ਕੌਣੀ ਦੇ ਕੋਲੇ ਆ ਜੀ ਪਿੰਡ ਵੀਰਾਂ ਦਾ। ਨੰਬਰ ਵੀਰਾਂ ਦਾ ਨੋਟ ਕਰ ਲਓ, 9417148607, 9417148607। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਰੇਟ 1.95 ਆ, ਡਬਲ ਕਲੱਚ ਦੇ ਵਿੱਚ ਆ, ਸੈਲਫ ਸਟੀਅਰਿੰਗ ਤੇ ਬੈਟਰੀ ਤੇ ਲਿਫਟ ਪੰਪ ਨਵਾਂ ਲੱਗਿਆ ਹੋਇਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।